ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਡਰ ਵਾਲੇ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਕਿਵੇਂ ਹੁੰਦੀ ਹੈ? ਕਈ ਵਾਰੀ ਕੀ ਹੁੰਦਾ ਹੈ ਨਾ, ਬਾਡਰ ਹੇਠਾਂ ਜਿਹੜੇ ਆਪਣੇ ਕੁੜਤੀਆਂ ਦੇ ਹੁੰਦੇ, ਘੇਰੇ ਹੁੰਦੇ ਆ, ਉਹ ਘੱਟ ਵੱਧ ਹੋ ਜਾਂਦੇ ਆ ਜੀ। ਠੀਕ ਹੈ, ਇਹ ਪਿੱਛੇ ਵੀ ਬਾਡਰ ਹੈ ਜੀ, ਮੂਹਰੇ ਵੀ ਹੈ ਜੀ ਤੇ ਬਾਹਾਂ ਤੇ ਵੀ ਹੈ ਜੀ। ਆ ਬਾਹਾਂ ਤੇ ਬਾਡਰ ਆਉਣਾ ਹੈ ਜੀ ਸਾਰਾ। ਇੱਕ ਬਾਂਹ ਦਾ ਇੱਧਰ ਹੈ ਜੀ, ਇੱਕ ਇੱਧਰ ਹੈ ਜੀ, ਕੁਛ ਇੱਧਰ ਦਿੱਤਾ ਹੋਇਆ ਜੀ, ਪਿਛਲੇ ਪੱਲੇ ਤੇ ਵੀ ਦਿੱਤਾ ਹੋਇਆ। ਠੀਕ ਹੈ ਜੀ, ਕਿਵੇਂ cutting ਕਰਨੀ ਹੈ ਜੀ ਤੁਹਾਨੂੰ ਦੱਸਦੇ ਆ ਜੀ ਹੁਣ ਸਾਰਾ। ਤੇ ਪਹਿਲਾਂ ਆਪਾਂ ਦੋਨੇ ਪੱਲੇ ਅੱਡ ਅੱਡ ਕਰ ਲੈਂਦੇ ਆ। ਜਿੱਥੇ ਇਹਨਾਂ ਨੇ ਮਾਰਕ ਲਾਇਆ ਹੋਇਆ ਉਹ ਸਾਰਾ cutting ਕਰ ਲੈਣੀ ਆਪਾਂ ਅੱਡ ਅੱਡ। ਆਹ ਦੇਖੋ, ਪਿਛਲਾ ਤੇ ਮੁਰਲਾ ਪੱਲਾ ਉਤਾਰ ਲੈਂਦੇ ਆ ਚਿੱਟੀ ਪੱਟੀ ਪਰ ਤੋਂ। ਸਾਰਾ cutting ਕਰਕੇ ਅੱਡ ਅੱਡ ਕਰ ਲੈਂਦੇ ਆਪਾਂ। ਪੱਟੀ ਦੇ ਸੈਂਟਰ 'ਚ cutting ਕਰ ਦੇਣੀ ਆਪਾਂ ਨੇ। ਆਪਾਂ ਨੇ ਦੋਨੇ ਪੱਲਿਆਂ ਦੀ cutting ਕਰ ਲਈ ਸੀਗੀ। ਜਿਹੜਾ ਮੁਰਲਾ ਪੱਲਾ ਸੀ ਉੱਪਰ ਨੇ ਮੈਂ ਫੋਲਡ ਕਰਕੇ ਰੱਖ ਲਿਆ ਜੀ ਤੈਅ ਮਾਰ ਕੇ। ਠੀਕ ਹੈ ਜੀ, ਪਹਿਲਾਂ ਆਪਾਂ ਨਾਪ ਦੇਖ ਲੈਂਦੇ ਕੀ ਨਾਪ ਹੈ ਜੀ ਇਹਨਾਂ ਦਾ। ਇਹ ਲੰਬਾਈ ਹੈ 43 ਇੰਚ, ਚਾਹੇ 44 ਬਣ ਜਾਵੇ। ਘੇਰਾ ਹੈਗਾ 18 ਇੰਚ, ਛਾਤੀ 17 ਹੈ ਜੀ, ਕਮਰ 14.5 ਹੈ, ਹਿੱਪ 18 ਹੈ, ਸਾਈਡ ਸਿਲਾਈ ਹੈਗੀ 14 ਇੰਚ ਪਰ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਫਿਟਿੰਗ ਕਰਾਂਗੇ ਜੀ ਇਹਦੀ, ਤੇ ਨਾਲ ਦੱਸਾਂਗੇ ਬਾਰਡਰ ਉੱਚਾ ਨੀਵਾਂ ਕਿਵੇਂ ਜਾਂਦਾ ਹੈ, ਉਹਦੇ ਬਾਰੇ ਦੱਸਾਂਗੇ ਸਾਰਾ ਕੁਝ। ਸਭ ਤੋਂ ਪਹਿਲਾਂ ਜੀ ਆਪਾਂ ਕਮੀਜ਼ ਦੀ ਲੰਬਾਈ ਦੇਖ ਲੈਂਦੇ ਆ ਜੀ, ਕਿੰਨੀ ਲੰਬਾਈ ਹੈ। ਉੱਪਰ ਤੇ ਦੇਖਾਂਗੇ ਜੀ, 45 ਇੰਚ ਬਣਦੀ ਹੈ। ਇਹ ਸਹੀ ਉਹ ਲੰਬਾਈ ਹੈ, ਚਾਹੇ 44 ਇੰਚ ਰਹਿ ਜਾਵੇ, 44 ਇੰਚ ਸਾਡਾ ਤਿਆਰ ਹੋ ਜਾਊਗਾ suit kameez. ਠੀਕ ਹੈ ਜੀ, 45 ਪੂਰੀ ਲੰਬਾਈ ਲਵਾਂਗੇ ਜੀ ਆਪਾਂ। ਲੌਂਗ ਹੀ ਬਣਾਉਣਾ ਹੈ ਕਮੀਜ਼ ਸਾਰਾ। ਠੀਕ ਹੈ ਜੀ, ਘੇਰਾ ਦੇਖਾਂਗੇ ਜੀ ਹੁਣ ਆਪਾਂ। ਘੇਰਾ ਹੈਗਾ ਨਾ, ਹੈਗਾ ਤਾਂ 18 ਇੰਚ ਤਿਆਰ ਹੈ ਜੀ। ਆਪਾਂ 4 ਇੰਚ ਕੱਪੜਾ ਫਾਲਤੂ ਲਵਾਂਗੇ ਕਿਉਂਕਿ ਜੀ ਪਾਈਪਿੰਗ ਕੱਢਣੀ ਹੈ ਜਿਵੇਂ। ਠੀਕ ਹੈ ਜੀ, 22 ਇੰਚ ਦਾ ਘੇਰ cutting ਕਰਾਂਗੇ ਜੀ ਆਪਾਂ। 22 22 ਇੰਚ ਨਿਸ਼ਾਨ ਲਾ ਲਾਂਗੇ ਸਾਰੇ। 22 ਦਾ ਹਾਫ ਕਰ ਲਾਂਗੇ ਜੀ, 11 ਇੰਚ। ਠੀਕ ਹੈ ਜੀ, ਸਿਰਫ ਪੱਲੇ ਪੱਲੇ ਲਾ ਲਾਂਗੇ ਜੀ ਆਪਾਂ। ਇਹ cutting ਕਰ ਲਾਂਗੇ ਜੀ ਆਪਾਂ। cutting ਕਰਾਂਗੇ ਸਾਰੇ ਕਮੀਜ਼ ਦੀ। ਮੂਹਰਲੇ ਪੱਲੇ ਲਾ ਦੇਣੇ ਆ ਜੀ। ਥੋੜੀ ਬਾਹਰ ਬਾਹਰ ਆ ਕੇ cutting ਕਰਿਆ ਕਰੋ ਨਿਸ਼ਾਨ ਤੋਂ, ਕੱਪੜਾ ਘੱਟ ਵੱਧ ਨਹੀਂ ਹੁੰਦਾ ਹੈਗਾ। ਠੀਕ ਹੈ ਜੀ। ਇੱਕ ਗੱਲ ਹੋਰ ਜੀ, ਕਈ ਵਾਰੀ ਪੱਲਿਆਂ ਤੇ ਨਾ ਪੀਕੋ ਤੇ ਜਾਂ ਓਵਰਲੌਕ ਕਰੀ ਹੁੰਦੀ ਹੈ ਜੀ, ਉਹ ਆਪਾਂ ਸਾਰੀ cutting ਕਰ ਦੇਣੀ, ਨਹੀਂ ਤਾਂ ਪੱਲੇ ਦੀ ਖਿੱਚ ਪੈਣ ਲੱਗ ਜਾਂਦੀ ਹੈ। ਠੀਕ ਹੈ ਜੀ, ਆਪਾਂ ਸਿੱਧਾ ਕਰ ਲਾਂਗੇ, ਥੋੜੀ ਪੀਕੋ ਕੱਟ ਦਾਂਗੇ ਆਪਾਂ, ਸਾਰੀ cutting ਕਰ ਦਾਂਗੇ। ਜੇ ਇੱਥੇ ਬਾਰਡਰ ਤੇ ਨਾ ਪੱਲੇ ਘੱਟ ਵੀ ਘੱਟ ਰਹਿ ਜਾਣ ਤਾਂ ਇਸ ਨਾਲ ਕੱਪੜਾ ਅਟੈਚ ਕਰਕੇ ਬਾਅਦ ਚ ਫੋਲਡ ਕਰ ਸਕਦੇ ਤੁਸੀਂ ਤਰਪਾਈ ਕਰਨ ਵਾਸਤੇ। ਆਪਾਂ ਨੇ ਦੋਨੇ ਪੱਲਿਆਂ ਦੀ cutting ਕਰ ਲਈ ਸੀਗੀ। ਪਿਛਲਾ ਪੱਲਾ ਵੀ ਲਾ ਲਿਆ ਜੀ, ਸੈੱਟ ਕਰਕੇ ਰੱਖ ਲਿਆ ਤੇ ਉੱਪਰ ਮੁਰਲਾ ਪੱਲਾ ਵੀ ਸੈੱਟ ਕਰਕੇ ਰੱਖ ਲਿਆ। ਹੁਣ ਕਰਨਾ ਕੀ, ਜਿਹੜੇ ਬਾਰਡਰ ਵਾਲੀ ਕੁੜਤੀਆਂ ਹੁੰਦੀਆਂ ਜੀ ਉਹਨਾਂ ਦੇ, ਜਿੱਦਾਂ ਕਿਸੇ ਵੀ ਕੁੜਤੀ ਜਾਂ ਬਾਰਡਰ ਹੋਣ ਹਨਾ, ਦੋਨੇ ਪਾਸੇ ਹੋਏ ਬਾਰਡਰ, ਆਪਾਂ ਨੇ ਕੀ ਕਰਨਾ ਹੈ, ਜਿਹੜਾ ਪਿਛਲਾ ਪੱਲਾ ਏ ਉਹਦੇ ਥੋੜਾ ਜਿਹਾ ਹੇਠਾਂ ਲੈ ਜਾਣਾ ਆਪਾਂ ਨੇ। ਜਿਹੜਾ ਬਾਰਡਰ ਹੈਗਾ ਨਾ, ਮੁਰਲੇ ਪੱਲੇ ਦਾ ਬਾਰਡਰ ਪਿਛਲੇ ਪੱਲੇ ਨਾਲ ਥੋੜਾ ਹੇਠਾਂ ਲੈ ਜਾਣਾ ਆਪਾਂ ਨੇ।
ਆ ਦੇਖੋ, ਪੈਰ ਪੈਰ ਸਿਲਾਈ ਦਾ ਫਰਕ ਪਾਇਆ ਜੀ ਮੈਂ। ਆ ਹੇਠਾਂ ਬਾਰਡਰ ਇੱਥੇ ਹੈ ਤੇ ਮੂਹਰਲਾ ਬਾਡਰ ਇੱਥੇ, ਸਿਰਫ ਪੈਰ ਪੈਰ ਦਾ ਫਰਕ ਪਾਉਣਾ ਹੈ ਜੀ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਨੇ ਪੂਰਾ ਕਮੀਜ਼ ਤਿਆਰ ਹੋ ਜਾਣਾ, ਜਦੋਂ ਤਰਪਾਈ ਕਰਨ ਲੱਗਣਾ, ਸੈੱਟ ਆਉਣਗੇ ਦੋਨੇ ਚੀਜ਼ਾਂ। ਮੂਹਰਲਾ ਬਾਰਡਰ ਤੇ ਪਿਛਲਾ ਬਾਰਡਰ ਐ ਸੈੱਟ ਹੋਊਗਾ ਜੀ, ਅੱਗੇ ਪਿੱਛੇ ਬਿਲਕੁਲ ਨਹੀਂ ਹੋਣਾ ਜੀ। ਥੋੜਾ ਜਿਹਾ ਨੀਵਾਂ ਕਰਕੇ ਹੀ cutting ਕਰਨੀ ਹੈ। ਇੱਥੇ ਆਪਣਾ ਕੱਪੜਾ ਘਟ ਗਿਆ ਸੀ ਕੁੜਤੀ ਦਾ, ਇੱਥੇ ਆਪਾਂ ਹੋਰ ਕੱਪੜਾ ਨਾਲ ਵਾਧੂ ਕੱਪੜਾ ਅਟੈਚ ਕਰਕੇ ਤਰਪਾਈ ਕਰਾਂਗੇ ਜੀ, ਠੀਕ ਹੈ। ਆ ਪਿਛਲੇ ਪੱਲੇ ਦਾ ਇੱਕ ਇਹ ਦੇਖੋ, ਇਹ ਵੀ ਪਿਛਲੇ ਪੱਲੇ ਬਾਰਡਰ 'ਚ ਥੋੜੀ ਗਲਾਈ ਆਉਂਦੀ ਹੈ ਜੀ, ਪਰ ਆਪਾਂ ਸਿੱਧੀ ਰੱਖ ਕੇ ਹੀ ਆਪਾਂ ਨੇ ਤਰਪਾਈ ਕਰਨੀ ਹੈ ਜੀ, ਕਿਉਂਕਿ ਇਹ ਪ੍ਰਿੰਟ ਵਿੱਚ ਇਹ ਗਲਾਈ ਹੈ ਜੀ ਇਹਦੇ, ਇਹ ਕਾਣ ਨਹੀਂ ਹੈਗੀ, ਇਹ ਪ੍ਰਿੰਟ ਵਿੱਚ, ਇਹ ਪ੍ਰਿੰਟ ਹੀ ਇਦਾਂ ਦਾ ਹੈ suit kameez ਦਾ, ਠੀਕ ਹੈ ਜੀ। ਕੋਈ ਵੀ ਬਾਡਰ ਵਾਲੀ ਕੁੜਤੀ ਕਰਨੀ ਹੋਵੇ ਤਾਂ ਥੋੜਾ ਜਿਹਾ ਹੇਠਾਂ ਪੈਰ ਪੈਰ ਦਾ ਹੇਠਾਂ ਕਰ ਲੈਣਾ ਆਪਣਾ ਮੁਰਲਾ ਪੱਲਾ। ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ। ਇੱਕ ਵਾਰੀ ਨਾਪ ਫੇਰ ਦੇਖ ਲਓ ਜੀ। 17 ਇੰਚ ਛਾਤੀ ਹੈ ਜੀ, 14.5 ਇੰਚ ਕਮਰ ਹੈ ਜੀ, ਹਿੱਪ 18 ਇੰਚ ਆ। ਇਹਦੇ ਅਕੋਰਡਿੰਗ ਹੀ ਸਾਰੀ ਆਪਾਂ ਫਿਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੀਰਾ ਲਾਵਾਂਗੇ ਜੀ। ਤੀਰਾ ਇਹਨਾਂ ਨੇ ਹੈਗਾ 12.5, ਆਪਾਂ 13 ਲਾਵਾਂਗੇ, 6.5 ਲਾਵਾਂਗੇ ਜੀ, ਠੀਕ ਹੈ ਜੀ। ਛਾਤੀ ਦੇ ਅਕੋਰਡਿੰਗ ਹੀ ਆਪਾਂ ਤੀਰਾ ਲਾਵਾਂਗੇ। ਜਿਹੜੀ ਇਹਨਾਂ ਦੀ ਛਾਤੀ ਸੀਗੀ ਉਹ 17 ਇੰਚ ਸੀ। 17 ਇੰਚ ਛਾਤੀ ਬਹੁਤ ਘੱਟ ਹੈ ਜੀ, ਐਸ ਕਰਕੇ 7.5 ਇੰਚ ਮੋਢੇ ਲਾਵਾਂਗੇ। ਨਹੀਂ ਤਾਂ ਆਮ ਆਪਾਂ 7.5 ਇੰਚ ਮੋਢੇ ਲੈਂਦੇ ਆ ਜੀ, ਇਹ 7.5 ਇੰਚ ਮੋਢੇ ਲਾਵਾਂਗੇ ਕਿਉਂਕਿ ਇੱਥੇ ਫੀਟਿੰਗ ਘੱਟ ਹੈ ਜੀ ਇਹਨਾਂ ਦੀ। 17 ਇੰਚ ਫੀਟਿੰਗ ਹੈ ਜੀ। ਹੁਣ 17 ਇੰਚ ਪਰ ਵੀ ਨਿਸ਼ਾਨ ਲਾ ਲਾਂਗੇ ਜੀ ਆਪਾਂ, 17 ਦਾ ਹਾਫ ਕਰ ਲਾਂਗੇ ਜੀ, 8.5, ਠੀਕ ਹੈ ਜੀ। 7 ਇੰਚ ਹੇਠਾਂ ਕਰਨਾ ਹੈ ਕਮਰ ਤੱਕ ਦਾ ਨਿਸ਼ਾਨ ਲਾਉਣਾ ਜੀ। ਕਮਰ ਦਾ ਨਿਸ਼ਾਨ ਤਾਂ ਹੀ ਲਾਉਣਾ ਕਿਉਂਕਿ ਪਲੇਟਾਂ ਪੈਣੀਆਂ ਜੀ ਵਿੱਚ। ਸਾਈਡ ਸਿਲਾਈ ਦੇਖ ਲੈਂਦੇ ਜੀ ਆਪਾਂ, 14 ਇੰਚ ਪਰ ਤਿਆਰ ਸੀ ਇਹਨਾਂ ਦੀ, 14.5 ਦਾ ਨਿਸ਼ਾਨ ਲਾਵਾਂਗੇ। ਹਿੱਪ ਤੋਂ ਹੀ, ਨਿਸ਼ਾਨ ਤੋਂ ਹੀ ਹਿੱਪ ਨਾਪਾਂਗੇ ਜੀ ਆਪਾਂ। ਹਿੱਪ ਇਹਨਾਂ 18 ਇੰਚ ਸੀਗੀ, ਆਪਾਂ 9 ਇੰਚ ਦਾ ਨਿਸ਼ਾਨ ਲਾਵਾਂਗੇ ਇੱਥੇ। ਤੁਹਾਨੂੰ ਹਿੱਪ ਦੇ ਅਕੋਰਡਿੰਗ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਕਈ ਵਾਰ ਕੀ ਹੁੰਦਾ ਨਾ, ਹਿੱਪ ਵੱਧ ਹੁੰਦੀ ਹੈ, ਘੇਰਾ ਘੱਟ ਹੁੰਦਾ ਹੈ ਜੀ। ਆਪਾਂ ਇਹ ਘੇਰੇ ਦੇ ਨਾਲ ਨਾਲ ਹਿੱਪ ਵੀ ਨਾਪਣੀ ਹੈ ਜਦੋਂ ਆਪਾਂ suit cutting ਕਰਨੀ ਹੈ। ਘੇਰੇ ਦੇ ਨਾਲ ਪਹਿਲਾਂ ਹਿੱਪ ਨਾਪਣੀ, ਹਿੱਪ ਕਿੰਨੀ ਹੈ ਜੀ। ਜੇ ਹਿੱਪ ਸੇਮ ਆ ਵੀ ਘੇਰਾ ਸੇਮ ਹੈ, ਕਹਿੰਦਾ 18 ਤੇ 18 ਹੀ ਘੇਰਾ ਹੈ ਜੀ, ਫਿਰ ਤਾਂ ਠੀਕ ਹੈ। ਜੇ ਹਿੱਪ ਵੱਧ ਹੈ ਜੀ, ਹਿੱਪ ਦੇ ਅਕੋਰਡਿੰਗ ਹੀ ਆਪਾਂ ਨੇ ਨਾਪ ਲੈਣਾ ਜੀ, ਫਿਰ ਉਹਦੇ ਅਕੋਰਡਿੰਗ ਘੇਰਾ ਰੱਖਣਾ ਜੀ ਆਪਾਂ ਕਿੰਨਾ ਰੱਖਣਾ ਹੈ, ਠੀਕ ਹੈ ਜੀ। ਆਪਾਂ ਜੇ ਕਮਰ ਤੇ ਹੁਣ ਹਿੱਪ ਦਾ ਨਿਸ਼ਾਨ ਲਾ ਦਾਂਗੇ ਵੀ, ਠੀਕ ਹੈ ਜੀ। ਇੱਥੇ ਕੀ ਕਰਨਾ ਹੁਣ, ਜਿਹੜੀ ਇਹਨਾਂ ਦੀ ਹਿੱਪ ਸੀਗੀ ਇਹ ਵੀ ਘੱਟ ਹੈ, ਕਮਰ ਵੀ ਘੱਟ ਹੈ। ਕਮਰ 14.5 ਇੰਚ ਹੈ ਜੀ ਇੱਥੇ। ਜੇ ਆਪਾਂ 1 ਇੰਚ ਫਾਲਤੂ ਰੱਖ ਕੇ ਕਹਿੰਦੇ 15.5 ਨਿਸ਼ਾਨ ਲਾਉਣੇ ਆ ਜੀ।
ਤੇ ਇੱਥੇ ਆਉਂਦੀ ਹੈ, ਪਲੇਟਾਂ ਕੱਢ ਕੇ ਲਾਉਣੇ ਵਿੱਚ ਨਿਸ਼ਾਨ, ਤੇ ਇੱਥੇ ਆਉਂਦੀ ਇਹਨਾਂ ਦੀ, ਠੀਕ ਹੈ। ਕਮਰ ਇੱਧਰ ਆ, ਇੱਥੇ ਆਉਂਦੀ। ਜਿਹੜੇ ਘੱਟ ਨਾਪ ਵਾਲੇ ਸੂਟ ਹੁੰਦੇ ਆ ਜੀ, ਉਹਨਾਂ ਦੀ ਫਿਟਿੰਗ ਕਰਨ ਲੱਗਣਾ ਸਿਲਾਈ ਪਾਉਣੀ ਹੈ ਨਾ, ਉਹ ਅੰਦਰ ਬਾਹਰ ਰੱਖ ਕੇ ਹੀ ਪਾਉਣੀ ਹੈ। ਜਿੱਦਾਂ ਆਪਾਂ ਇਹ ਲਾਈ ਹੈ ਸਿਲਾਈ ਕਮਰ ਦੀ ਯਾਰ ਫੀਟ ਦੀ ਟਿੱਪੀ ਸਿਲਾਈ ਲਾ ਲਈ, ਇਹ ਸਿਲਾਈ ਆਊਗੀ ਆਪਣੀ। ਇਹ ਆਪਾਂ ਨਿਸ਼ਾਨ ਲਾਇਆ ਜੀ। ਹੁਣ ਆਪਾਂ ਜਿਹੜੀ ਸਿਲਾਈ ਲਾਉਣੀ ਹੈ, ਆਪਾਂ ਇਹ ਲਾਉਣੀ ਹੈ ਜੀ, ਆਪਾਂ ਅੰਦਰ ਗਲਾਈ ਪਾ ਕੇ ਅੰਦਰ ਬਾਹਰ। ਜਿਹੜਾ ਪੇਟ ਨਹੀਂ ਵਧੇ ਹੋਏ ਨਾ, ਉਹਨਾਂ ਦੇ ਅੰਦਰ ਬਾਹਰ ਗਲਾਈ ਪਾ ਕੇ ਲਾਉਣੀ ਹੈ ਸਿਲਾਈ, ਠੀਕ ਹੈ, ਤਾਂ ਕਿ ਫਿਟਿੰਗ ਆ ਸਕੇ ਸਰੀਰ ਦੀ ਸਾਰੀ। ਓਕੇ। ਆਹ ਛਾਤੀ ਦੇ ਹੇਠਾਂ ਤੇ ਵੀ ਨਾ ਥੋੜਾ 3 ਇੰਚ ਇੱਥੋਂ ਸਿੱਧੀ ਰੱਖ ਕੇ ਸਿਲਾਈ ਮਾਰਿਆ ਕਰੋ। ਪਹਿਲਾਂ ਸਿੱਧੀ ਰੱਖ ਲੈਣੀ ਜੀ, ਫਿਰ ਗਲਾਈ ਸਿਲਾਈ ਲੈ ਕੇ ਆਉਣੀ ਕਮਰ ਤੱਕ, ਠੀਕ ਹੈ। ਇਹਦੇ ਨਾਲ ਵੀ ਬਹੁਤ ਫਿਟਿੰਗ ਆਉਂਦੀ ਹੈ ਜੀ, ਖਿੱਚਣੀ ਨਹੀਂ ਪੈਂਦੀ ਹੈ ਸਿਲਾਈ ਨੂੰ, ਠੀਕ ਹੈ ਜੀ। 3 ਇੰਚ ਕਮਰ ਤੇ 3 ਇੰਚ ਹੇਠਾਂ ਸਿੱਧੀ ਸਿਲਾਈ ਲਾ ਕੇ ਫਿਰ ਥੋੜੀ ਗਲਾਈ ਲੈ ਕੇ ਆਉਣੀ ਕਮਰ ਤੱਕ। ਥੋੜੀ ਇਦਾਂ ਸ਼ੇਪ 'ਚ ਹੋ ਜਾਂਦੀ ਹੈ ਫਿਰ ਜੀ, ਫਿਰ ਫਿਟਿੰਗ ਖਿੱਚਣੀ ਪੈਂਦੀ ਹੈ ਬਿਲਕੁਲ ਵੀ। ਇਸੇ ਤਰ੍ਹਾਂ ਆਪਾਂ ਮੋਢੇ ਦੀ ਕਾਟ ਪਾ ਲਾਂਗੇ ਜੀ। ਮੋਢੇ ਕਾਟ ਘੱਟੇ ਪਾਉਣੀ, 1.75 ਇੰਚ ਦੀ ਕਾਟ ਪੈਣੀ ਹੈ, ਸਿੱਧੀ ਹੀ ਕਾਟ ਇਹਨਾਂ ਦੇ, ਕਿਉਂਕਿ ਫਿਟਿੰਗ ਬਿਲਕੁਲ ਘੱਟ ਹੈ ਜੀ ਇਹਨਾਂ ਦੀ। ਇੱਥੋਂ 1.5-2 ਇੰਚ ਸਿੱਧਾ, ਇੱਥੋਂ ਚੱਕਣੀ ਸਿਲਾਈ ਆਪਾਂ ਨੇ। ਇਹ ਐਦਾਂ ਹੀ ਕਾਟ ਪੈਣੀ ਇਹਦੇ ਚੋਂ, ਠੀਕ ਹੈ ਜੀ। ਇੱਥੋਂ ਲੈ ਕੇ ਐਦਾਂ ਹੀ ਕਾਟ ਪਾਉਣੀ ਪੈਣੀ ਹੈ ਜੀ। ਜਿਹੜੇ ਘੱਟ ਨਾਪ ਦੇ ਸੂਟ ਹੁੰਦੇ, ਉਹਨਾਂ ਦੀ 1.5 ਇੰਚ ਤੇ ਕਾਟ ਪਈ ਹੈ ਜੀ ਇਹਦੀ ਬਿਲਕੁਲ ਹੀ, ਠੀਕ ਹੈ ਜੀ। ਇਸੀ ਤਰ੍ਹਾਂ ਆਪਾਂ ਪਲੇਟਾਂ ਪਾ ਲਾਂਗੇ। ਪਲੇਟਾਂ ਨੇ 11 ਇੰਚ ਪਰ ਤਿਆਰ ਤੀਆਂ, ਆਪਾਂ 11.5 ਪਰ ਪਾਵਾਂਗੇ ਪਲੇਟਾਂ। ਹੁਣ ਇੱਥੇ ਦੇਖੋ, ਇਹਦੇ ਕਮਰ ਵਿੱਚ ਬਿਲਕੁਲ ਘੱਟ 4.5 ਇੰਚ ਕਮਰ ਸੀ, ਉਹਦੇ ਅਕੋਰਡਿੰਗ ਆਪਾਂ 3 ਇੰਚ ਹੀ ਵਿੱਚ ਗੈਪ ਲਾਵਾਂਗੇ ਪਲੇਟਾਂ ਦਾ, ਕਿਉਂਕਿ ਸਪੇਸ ਘੱਟ ਹੈ ਬਿਲਕੁਲ ਹੀ। 7 ਇੰਚ ਲੰਬੀਆਂ ਪਲੇਟਾਂ, ਜਿਹੜੀਆਂ ਕੁੜੀਆਂ ਜ਼ਿਆਦਾ ਲੰਬੀਆਂ ਹੁੰਦੀਆਂ ਉਹ 7.5, 8 ਇੰਚ ਵੀ ਪਲੇਟਾਂ ਪੈਂਦੀਆਂ ਜੀ। ਫਿਟਿੰਗ ਦੇ ਅਕੋਰਡਿੰਗ ਘੱਟ ਵੱਧ ਹੁੰਦੀਆਂ ਪਲੇਟਾਂ ਹੁੰਦੀਆਂ ਰਹਿੰਦੀਆਂ ਜੀ। ਇੱਥੇ ਵੀ ਆਪਾਂ 1.5, 1.75 ਇੰਚ ਤੇ ਹੀ ਲਾਵਾਂਗੇ ਨਿਸ਼ਾਨ ਤਿਰਛੀ ਪਲੇਟ ਦਾ। ਜਿਹੜੀ ਇਹ ਪਲੇਟ ਪਾਉਂਦੇ ਹੁਣ ਤਿਰਛੀ ਤੋਂ ਤਿਰਛੀ ਪਾ ਕੇ ਪਾਇਆ ਕਰੋ, ਠੀਕ ਹੈ। ਸਿਲਾਈ ਤਾਂ ਆਪਣੇ ਇੱਥੇ ਆ ਜਾਣੀ, ਫਿਰ ਸਿੱਧੀ ਪਲੇਟ ਹੋ ਜਾਂਦੀ, ਥੋੜ੍ਹੀ ਟੇਢੀ ਪਾ ਕੇ ਕਰਕੇ ਲਾਇਆ ਕਰੋ। ਹੁਣ ਬਾਕੀ ਕੱਪੜੇ 'ਚ ਆ ਜਾਣੀ ਆਪਣੀ ਫਾਲਤੂ 'ਚ, ਪਲੇਟ ਸਿਰਫ ਇੰਨੀ ਦਿਸਣੀ ਆਣੀ ਉੱਪਰ। ਇੱਥੇ ਵੀ ਆਪਾਂ 1.75 ਇੰਚ 'ਤੇ ਨਿਸ਼ਾਨ ਲਾ ਲਾਂਗੇ ਜੀ। ਸਿੱਧੀ ਪਲੇਟ ਤੇ ਤਿਰਛੀ ਪਲੇਟ ਦੇ ਸੈਂਟਰ 'ਚ ਚੱਕਾਂਗੇ ਜੀ ਮੋਢੇ ਦੀ ਪਲੇਟ, ਠੀਕ ਹੈ ਜੀ। ਹੁਣ ਇੱਥੇ ਦੇਖੋ ਤੁਸੀਂ, ਇਹਦੇ ਕਾਰਨਰ ਪਰ ਹੀ ਨਿਕਲ ਰਹੀ ਹੈ ਪਲੇਟ ਇਹ।
ਕਾਰਨਰ ਤੇ ਵੀ ਬਾਹਰ ਨਿਕਲ ਰਹੀ ਹੈ ਪਲੇਟ, ਕਿਉਂਕਿ ਇਹਨਾਂ ਦੀ ਲੰਬਾਈ ਬਿਲਕੁਲ ਘੱਟ ਸੀਗੀ। ਇਹਦਾ ਕੋਈ ਚੱਕਰ ਨਹੀਂ ਹੈਗਾ। 7.5 ਇੰਚ ਲੰਬੀ ਪਲੇਟ ਪਾਈ ਸੀ, ਪਰ ਮੋਢੇ ਦੀ ਨਿਸ਼ਾਨੀ ਲਾਈ ਸੀ, ਐਸ ਕਰਕੇ ਆ ਰਹੀ ਹੈ ਜੀ। ਅੱਜ ਫਰੰਟ ਦੀ ਨਿਸ਼ਾਨੀ ਲਾ ਲਾਂਗੇ ਜੀ। ਫਰੰਟ ਕਿਹਨੂੰ ਕਹਿੰਦੇ? ਗਲ ਤੋਂ ਹੇਠਾਂ ਮੋਢੇ ਤੇ ਮੋਢੇ ਤੱਕ ਇਹਨੂੰ ਫਰੰਟ ਕਹਿੰਦੇ ਆ ਜੀ। ਇੱਕ ਮੋਢੇ ਸਿਲਾਈ ਦੂਜੀ ਮੋਢੇ ਸਿਲਾਈ ਤੱਕ ਇਹਨੂੰ ਫਰੰਟ ਕਹਿੰਦੇ ਆ ਜੀ। 12.5 ਇੰਚ ਫਰੰਟ ਸੀਗਾ, ਆਪਾਂ 13 ਇੰਚ ਨਿਸ਼ਾਨੀ ਲਾਵਾਂਗੇ ਜੀ ਆਪਾਂ ਜੀ। ਇਹ ਹੋ ਗਈ ਫਰੰਟ ਦੀ ਨਿਸ਼ਾਨੀ। ਇਸੀ ਨਿਸ਼ਾਨੀ ਨੂੰ ਆਪਾਂ ਕ੍ਰਾਸ ਕਰਕੇ ਆਵਾਂਗੇ ਜੀ। ਇਹ ਫਰੰਟ ਦੀ ਕਾਟ ਹੋ ਗਈ, ਥੋੜੀ ਜਿਹੀ ਹੇਠਾਂ ਪਾਵਾਂਗੇ। 12.5 ਫਰੰਟ ਤਿਆਰ ਸੀਗਾ, ਮੋਢੇ ਦੀ ਇੱਕ ਸਿਲਾਈ ਤੋਂ ਲੈ ਕੇ ਦੂਸਰੀ ਸਿਲਾਈ ਤੱਕ 12.5 ਸੀਗਾ। ਆਪਾਂ ਨੇ ਅੱਧਾ ਇੰਚ ਫਾਲਤੂ ਦੇ ਕੇ ਇੱਕ ਬਾਹਾਂ 'ਚ ਅਟੈਚ ਹੋਣੀ ਹੈ, ਬਾਹਾਂ 'ਚ ਆਉਣਾ ਹੈ ਜੀ। 13 ਇੰਚ ਨਿਸ਼ਾਨ ਲਾ ਲਿਆ ਜੀ ਆਪਾਂ ਨੇ। ਆਪਾਂ ਇਹ ਮੋਢੇ ਦੀ ਕਾਟ ਪਾ ਦਿੰਨੇ ਆ। ਪਹਿਲਾਂ ਮੋਢੇ ਦੀ ਕਾਟ ਚਾਰਾਂ ਪੱਲਿਆਂ 'ਚ ਪਾ ਲੈਣੀ ਜੀ, ਠੀਕ ਹੈ। ਫਿਰ ਇੱਕ ਇੱਕ ਪੱਲਾ ਹੇਠਾਂ ਛੱਡ ਕੇ ਇੱਕ ਪੱਲਾ ਹੱਥ 'ਚ ਚੱਕ ਕੇ ਮੂਹਰਲੀ ਕਾਟ ਪਾ ਦਾਂਗੇ। ਫਿਟਿੰਗ ਦੇ ਅਕੋਰਡਿੰਗ ਘੱਟ ਵੱਧ ਹੁੰਦੀਆਂ ਰਹਿੰਦੀਆਂ ਜੀ ਕਾਟਾਂ, ਸੋ ਦੇਖ ਕੇ ਪਾਇਆ ਕਰੋ। ਇਹ ਸਾਰਾ ਕੁਝ ਕਮੀਜ਼ 'ਚ ਕਾਟਾਂ ਦਾ ਰੀਜਨ ਹੁੰਦਾ ਹੈ ਜੀ। ਬਾਹਾਂ ਖੁੱਲੀਆਂ ਹੋ ਗਈਆਂ, ਬਾਹਾਂ 'ਚ ਵਲ ਪੈਂਦੇ ਆ ਜਾਂ ਮੋਢੇ ਗਿਰਦੇ ਆ, ਜੋ ਕੁਛ ਵੀ ਹੁੰਦਾ ਹੈ, ਇਹ ਮੋਢਿਆਂ ਦੇ ਅਕੋਰਡਿੰਗ ਹੀ ਹੁੰਦਾ ਹੈ। ਘੱਟ ਵੱਧ ਕੱਟ ਪੈਣ ਕਰਕੇ ਜਿਹੜਾ ਫਾਲਤੂ ਕੱਪੜਾ ਇਹ ਕੱਟ ਦਾਂਗੇ ਆਪਾਂ ਸਾਰਾ, ਠੀਕ ਹੈ ਜੀ। ਵਾਧੂ ਵਾਧੂ ਕੱਪੜਾ ਤੇ ਇੱਕ ਟੱਕ ਨਿਸ਼ਾਨ ਲਾ ਲਾਂਗੇ ਜੀ। ਪਹਿਲਾਂ ਫਿਟਿੰਗ ਨਿਸ਼ਾਨ ਲਾ ਲੈਣੇ ਜੀ, ਫਿਰ ਪਲੇਟ ਦੇ ਨਿਸ਼ਾਨ ਲਾਵਾਂਗੇ ਤੇ ਇੱਥੇ ਫਿਰ ਹਿੱਪ ਦੇ ਨਿਸ਼ਾਨ ਲਾਵਾਂਗੇ। ਇੱਕ ਦੋ ਨਿਸ਼ਾਨ ਆਪਾਂ ਹੋਰ ਲਾ ਦਾਂਗੇ ਕਿਉਂਕਿ ਆਪਣਾ ਹੇਠਾਂ ਬਾਰਡਰ ਸੈੱਟ ਆ ਸਕੇ। ਇਹ ਜਿਹੜੇ ਨਿਸ਼ਾਨ ਲਾਏ, ਨਿਸ਼ਾਨਾਂ ਨਿਸ਼ਾਨ ਜ਼ਰੂਰ ਮਿਲਾਉਣੇ ਆ ਜੀ, ਠੀਕ ਹੈ ਜੀ। ਜਦੋਂ ਫਿਟਿੰਗ ਕਰਨ ਦੇਣ ਲੱਗਣਾ ਜੀ ਆਪਾਂ ਨੇ, ਸਿਲਾਈ ਲਾਉਣ ਲੱਗਣਾ ਫਿਟਿੰਗ ਦੀ, ਤਾਂ ਨਿਸ਼ਾਨਾਂ ਦਾ ਨਿਸ਼ਾਨ ਜ਼ਰੂਰ ਲਾਇਆ ਕਰੋ ਜੀ, ਫਿਰ ਬਿਲਕੁਲ ਪੱਲੇ ਹੇਠਾਂ ਘੱਟ ਵੱਧ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਇਹਨਾਂ ਦੇ ਬੈਕ ਗਲਾ ਵੀ ਡੀਪ ਬਣਾਉਣਾ ਹੈ ਜੀ ਆਪਾਂ ਨੇ, ਠੀਕ ਹੈ। ਇਹਨਾਂ ਦੀ ਫਿਟਿੰਗ ਦੇ ਅਕੋਰਡਿੰਗ ਹੀ ਆਪਾਂ ਗਲੇ ਦੀ ਕਟਿੰਗ ਕਰਾਂਗੇ। ਪਿਛਲੇ ਦੀ 7 ਇੰਚ ਦਾ ਗਲਾ ਰੱਖਾਂਗੇ, 6.5 ਤਿਆਰ ਰਹਿ ਜਾਊਗਾ। ਇੱਥੇ ਆਪਾਂ ਹੁਣ ਕੀ ਕਰਨਾ ਜੀ, ਦੇਖੋ ਇਹਨਾਂ ਦੀ ਜਿਹੜੀ ਫਿਟਿੰਗ ਬਿਲਕੁਲ ਘੱਟ ਹੈ ਜੀ। ਹੇਠਾਂ ਦੇ ਆਪਾਂ ਲੈਣਾ 3 ਇੰਚ, 3 ਇੰਚ ਚੌੜਾਈ ਲੈ ਲਈ ਆਪਾਂ ਨੇ। ਇਹ ਫਿਟਿੰਗ ਅਕੋਰਡਿੰਗ ਕਟਿੰਗ ਕਰਨਾ। ਉੱਪਰ ਲੈਣੀ ਆਪਾਂ 2.25 ਹੀ ਰੱਖਣਾ ਜੀ ਉੱਪਰ ਤੇ, ਠੀਕ ਹੈ ਜੀ। ਕਿਉਂਕਿ ਜਦੋਂ ਇਹਨੇ ਬਣ ਕੇ ਤਿਆਰ ਖੁੱਲਣਾ ਹੈ ਜੀ, 2.5 ਇੰਚ ਦਾ ਹੀ ਹੋ ਜਾਣਾ ਉੱਪਰ ਤੇ ਗਲਾ ਖੁੱਲ ਜਾਣਾ ਜੀ। ਆਪਾਂ ਨੇ ਨਿਸ਼ਾਨ ਲਾ ਲਿਆ, ਹੇਠੋਂ 3 ਇੰਚ, ਉੱਪਰੋਂ 2.25 ਹੀ ਲਿੱਤਾ ਹੈ ਜੀ। ਜਦੋਂ ਬਣ ਕੇ ਤਿਆਰ ਹੋ ਜਾਣਾ ਤਾਂ ਇਹ 2.5 ਇੰਚ ਹੀ ਰਹਿਣਾ ਗਲਾ। ਇਹ ਨਾ ਗਲਾ ਅਗਰ ਗਿਰਦਾ ਨਹੀਂ ਹੈਗਾ, ਮੋਢੇ ਨਹੀਂ ਫੈਲਦੇ ਹੈਗੇ। ਉਵੇਂ ਅੱਧਾ ਇੰਚ ਕਾਟ ਪਾ ਦਾਂਗੇ ਆਪਾਂ ਇੱਥੇ ਗਲ ਤੇ। ਇਹ ਡੀਪ ਗਲਾ ਹੈ ਜੀ।
ਹੇਠੋਂ 3 ਇੰਚ ਤੇ ਉੱਪਰੋਂ 2.25 ਲੈ ਕੇ ਜਦੋਂ ਭਾਈ ਸਿੱਧਾ ਹੋਣਾ ਜੀ, ਇਹ 2.5 ਇੰਚ ਦਾ ਹੀ ਹੋ ਜਾਣਾ ਜੀ। ਇਦਾਂ ਸਿੱਧਾ ਹੋ 2.5 ਇੰਚ ਦਾ ਹੀ ਹੋ ਜਾਣਾ। ਇਹ ਨਾ ਕੀ ਬਿਲਕੁਲ ਨਹੀਂ ਫੈਲਦਾ ਹੈ ਗਲਾ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੀ। ਠੀਕ ਹੈ ਜੀ। ਆਪਾਂ ਨੇ ਚਾਰੇ ਪੱਲੇ ਪਲੇਟਾਂ ਦੇ ਨਿਸ਼ਾਨ ਵੀ ਲਾ ਲਏ ਜੀ ਸਾਰੇ ਹੀ। ਠੀਕ ਹੈ। ਹੁਣ ਆਪਾਂ ਬਾਹਾਂ ਦੀ cutting ਕਰਦੇ ਹਾਂ, ਬਾਡਰ ਵਾਲੀ ਬਾਹਾਂ ਹੈ, ਉਹ ਕਿਵੇਂ cutting ਕਰਨੀ ਹੈ ਚਲੋ ਦੱਸਦੇ ਤੁਹਾਨੂੰ। ਆਪਾਂ ਬਾਡਰ ਵਾਲੇ ਬਾਹਾਂ ਦੀ cutting ਕਰਨ ਲੱਗੇ ਆ ਜੀ। ਜਿਹੜਾ ਬਾਹਾਂ ਦਾ ਕੱਪੜਾ ਸੀ ਨਾਲ ਤੋਂ ਬਚਿਆ, ਉਹ ਆਪਾਂ ਡਬਲ ਕਰ ਲਿਆ ਸੀਗਾ, ਬਾਡਰ ਨਾਲ ਬਾਡਰ ਅਟੈਚ ਕਰ ਲਿਆ ਸੀਗਾ। ਇੱਥੇ ਥੋੜੀ ਬਾਡਰ 'ਚ ਕਾਣ ਜੀ ਆਉਂਦੀ ਹੈ, ਬਾਡਰ 'ਚ ਕਾਣ ਇਹ ਨਾ ਜਿਹੜਾ ਪੇਂਟ ਕੀਤਾ ਹੋਇਆ ਨਾ ਉਹੀ ਐਡਾ ਕਰਿਆ ਹੋਇਆ, ਕਾਣ ਤਾਂ ਹੈ ਨਹੀਂ ਕੱਪੜੇ ਬਿਲਕੁਲ ਵੀ। ਠੀਕ ਹੈ ਜੀ। ਹੁਣ ਕਰਨਾ ਕੀ ਆਪਾਂ ਨੇ, ਜਿਹੜੀਆਂ ਇਹਨਾਂ ਦੀ ਬਾਹਾਂ ਸੀਗੀਆਂ 17 ਇੰਚ ਤਿਆਰ ਸੀਗੀਆਂ। ਹੁਣ ਜਿਹੜੀ ਪੱਟੀ ਇਹ ਕਮੀਜ਼ ਨਾਲ ਉਤਰੀ ਹੋਈ ਫਾਲਤੂ ਹੈ ਜੀ ਕੱਪੜਾ ਇਹ। ਠੀਕ ਹੈ ਜੀ। ਇੱਕ ਪਾਸੇ ਪੱਟੀ ਹੈਗੀ ਹੈ ਜੀ, ਇੱਕ ਪਾਸੇ ਹੈ ਨਹੀਂ ਪੱਟੀ। ਤੇ ਆਪਾਂ ਕਰਨਾ ਕਿ ਜਿੱਥੇ ਤੱਕ ਬਾਹਾਂ ਦਾ ਬਾਰਡਰ ਨਾ ਉੱਥੇ ਤੱਕ ਆਪਾਂ ਨੇ ਮੋੜ ਦੇਣਾ ਜੀ ਇਹ, ਕਿਉਂਕਿ ਬਾਹਾਂ 'ਚ ਇਹ ਥੋੜਾ ਡਿਜ਼ਾਈਨ ਅੱਡ ਤੋਂ ਆ ਨਾ, ਬਾਹਾਂ ਦਾ ਡਿਜ਼ਾਈਨ ਅੱਡ ਹੈ ਜੀ ਇਹ। ਠੀਕ ਹੈ ਜੀ। ਇਹ ਜਿੰਨਾ ਕੁ ਆਪਾਂ ਨੇ ਬਾਰਡਰ ਦਾ ਆ ਕੱਪੜਾ ਹੈਗਾ ਉਨਾ ਕੁ ਕਰ ਲੈਣਾ ਜੀ, ਫੋਲਡ ਕਰ ਲੈਣਾ ਜੀ। ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਆ, ਜਿਹੜਾ ਇਹ ਫਾਲਤੂ ਕੱਪੜਾ ਇਹਨੂੰ cutting ਕਰ ਦਾਂਗੇ ਆਪਾਂ ਸਾਰੇ ਨੂੰ ਇਹ। ਤੇ ਦੂਜੇ ਪਾਸੇ ਬਾਰਡਰ ਸੀਗਾ, ਇੱਕ ਹੋਰ ਕੱਪੜਾ ਨਾਲ ਹੁੰਦਾ, ਚਾਰੇ ਪਾਸੇ ਬਾਰਡਰ ਹੁੰਦਾ ਹੈ ਜੀ, ਹਾਂ ਉਹ ਅਟੈਚ ਕਰ ਦਾਂਗੇ ਸਾਰੇ ਨੂੰ ਐਦਾਂ ਰੱਖ ਕੇ ਦੂਜੇ ਪਾਸੇ ਅਟੈਚ ਕਰ ਦਾਂਗੇ। ਮੈਂ cutting ਕਰਦੀ ਹਾਂ ਪਹਿਲਾਂ। ਆਪਾਂ ਜਿਹੜਾ ਬਾਹਾਂ ਦੂਜਾ ਕੱਪੜਾ ਸੀ ਫਾਲਤੂ ਕੱਟ ਦਿੱਤਾ ਸੀਗਾ, ਤੇ ਜਿਹੜੇ ਦੂਜੇ ਕੱਪੜਾ ਉਤਰਿਆ ਸੀ ਨਾ ਉਹ ਸੈੱਟ ਕਰਕੇ ਰੱਖ ਲਏ ਜੀ ਬਾਹਾਂ ਦਾ ਹੀ। ਇਹ ਚਾਰ ਪੱਲੇ ਹੁੰਦੇ, ਚਾਰ ਪਾਸੇ ਬਾਰਡਰ ਹੁੰਦਾ ਜੀ ਬਾਹਾਂ ਦੇ ਕੱਪੜੇ ਦੇ। ਠੀਕ ਹੈ ਜੀ। ਹੁਣ ਆਪਾਂ ਇਹਦੀ ਮਿਣਤੀ ਕਰਦੇ ਹਾਂ ਜੀ ਕਿੰਨੀਆਂ ਬਾਹਾਂ ਇਹ ਤਿਆਰ ਨੇ ਇਹਨਾਂ ਦੀਆਂ। ਇਹਨਾਂ ਦੀ 17 ਇੰਚ ਬਾਹਾਂ ਤਿਆਰ ਨੇ। ਆਪਾਂ ਨੇ ਬਾਰਡਰ ਤੋਂ ਮਿਣੀ ਆ, 1 ਇੰਚ ਫਾਲਤੂ ਰੱਖਾਂਗੇ ਬਸ, 18 ਇੰਚ, ਕਈ ਵਾਰ ਘੱਟ ਵੱਧ ਹੋ ਜਾਂਦਾ ਜੀ। ਜੜਨ ਲੱਗੇ ਆਪਾਂ ਕਾਟ ਪਾ ਦਾਂਗੇ ਹੋਰ, 1 ਇੰਚ ਫਾਲਤੂ ਲਵਾਂਗੇ ਕੱਪੜਾ। ਠੀਕ ਹੈ। ਇਹਨਾਂ ਦੀ ਫਿਟਿੰਗ ਦੇ ਅਕੋਰਡਿੰਗ ਹੀ ਮੋਢੇ ਆਪਣੇ 9 8.5 ਇੰਚ ਹੋਣਗੇ, ਵੱਧ ਤੋਂ ਵੱਧ 9 ਇੰਚ ਹੋ ਸਕਦੇ ਆ। ਠੀਕ ਹੈ। ਉਹਦੇ ਅਕੋਰਡਿੰਗ ਆਪਾਂ ਇੱਥੇ ਕੱਪੜਾ ਲੈ ਲਾਂਗੇ, ਫਾਲਤੂ ਕੱਪੜਾ ਲਾ ਦਾਂਗੇ ਸਾਰਾ। 10 ਇੰਚ ਕੱਪੜਾ ਲਾ ਲੂੰਗੇ ਆਪਾਂ ਘੱਟ ਤੋਂ ਘੱਟ, ਕਿਉਂਕਿ ਵਿੱਚ ਵੀ ਕੱਪੜਾ ਚਾਹੀਦਾ ਆਪਾਂ ਨੂੰ। ਜਿਹੜੇ ਆਪਾਂ 10 ਇੰਚ ਨਿਸ਼ਾਨ ਲਾਇਆ ਸੀ ਨਾ, ਕੱਪੜਾ ਫਾਲਤੂ ਫਾਲਤੂ ਕੱਟ ਦਾਂਗੇ ਸਾਰਾ ਹੀ ਜੀ। cutting ਕਰ ਲਈ ਸੀ। ਠੀਕ ਹੈ ਜੀ।
ਹੁਣ ਇੱਥੇ ਪਹਿਲਾਂ ਮੈਂ ਸਿਲਾਈ ਪਾ ਕੇ ਹੀ ਕਾਟਾਂ ਪਾਉਣੀ ਆ। ਅੱਜ ਜੋੜ ਪਾ ਲਿਆ ਸੀ ਮੈਂ, ਠੀਕ ਹੈ ਜੀ। ਹੁਣ ਆਪਾਂ ਮੋਢੇ ਦੀ ਕਾਟ ਪਾਉਣੀ ਆ ਜੀ। ਆ 3 ਇੰਚ ਨਿਸ਼ਾਨੀ ਲਾਈ ਹੈ ਜੀ ਮੈਂ, 3 ਇੰਚ ਉੱਪਰ ਲਾਵਾਂਗੇ ਨਿਸ਼ਾਨੀ। ਇੱਥੋਂ ਆਪਾਂ ਮੋਢੇ ਦੀ ਮਿਣਾਂਗੇ ਕਿੰਨੇ ਰੱਖਣੇ ਆ ਜੀ। 8.5 ਇੰਚ ਮੋਢੇ ਆ ਜੀ, ਉਹਦੇ ਅਕੋਰਡਿੰਗ ਹੀ ਆਪਾਂ ਕਾਟ ਪਾਵਾਂਗੇ। ਇੱਥੋਂ ਚੱਕ ਕੇ ਨਾ ਐਦਾਂ ਕਾਟ ਪਾ ਦਾਂਗੇ, ਅੱਗੇ ਤੱਕ ਨਹੀਂ ਲੈ ਕੇ ਜਾਣੀ ਬਿਲਕੁਲ ਵੀ। 1.5 ਜਾਂ 2 ਇੰਚ ਦਾ ਫਾਸਲਾ ਰੱਖਣਾ ਉੱਪਰ ਤੇ, ਠੀਕ ਹੈ ਜੀ। ਇੱਥੋਂ ਹੀ ਕਾਟ ਐਦਾਂ ਪਾਉਣੀ ਹੈ। ਹੁਣ ਆਪਾਂ ਬਾਂਹ ਮੂਹਰੀ ਨਾਪ ਲੈਂਦੇ ਆ ਜੀ। ਇਹਨਾਂ ਦੀ ਬਾਂਹ ਮੂਹਰੀ 5 ਇੰਚ ਹੈ ਜੀ। 1.5 ਇੰਚ ਆਪਾਂ ਫਾਲਤੂ ਰੱਖਾਂਗੇ ਜੀ ਆਪਾਂ ਵਿੱਚ ਦੇਣ ਵਾਸਤੇ। ਜਿਹੜਾ 1.5 ਇੰਚ ਰੱਖਿਆ ਕੱਪੜਾ, ਉਹਦੇ ਵਿੱਚ ਤੇ ਅਕੋਰਡਿੰਗ ਹੀ ਆਪਾਂ ਨਿਸ਼ਾਨ ਲਾਵਾਂਗੇ। ਇਹ ਉਹ ਨਿਸ਼ਾਨ ਹੈ ਜੀ, cutting ਕਰਨੀ ਹੈ ਜੀ, ਠੀਕ ਹੈ ਜੀ। ਇਹ ਨਿਸ਼ਾਨ cutting ਕਰਨੀ ਹੈ। ਹੁਣ ਆਪਾਂ ਫਿਟਿੰਗ ਕਿਵੇਂ ਦੇਣੀ ਹੈ ਜੀ ਬਾਂਹ ਦੀ? ਇਹ ਫਿਟਿੰਗ ਵਾਲੀ ਬਾਂਹ ਬਣਾਉਣੀ ਹੈ ਜੀ। ਇੱਥੋਂ ਆਪਾਂ ਨੇ ਨਾਪ ਲੈਣਾ, ਅੱਧੀ ਬਾਂਹ ਦਾ ਨਾਪ ਲੈ ਲੈਣਾ ਆਪਾਂ ਨੇ। 6 ਜਾਂ 6.5 ਇੰਚ ਤਿਆਰ ਬਾਂਹ ਹੁੰਦੀ ਹੈ ਆਪਣੀ। ਅੱਧੀ ਬਾਂਹ ਦਾ ਨਾਪ ਲੈ ਕੇ ਉਹਦੇ ਅਕੋਰਡਿੰਗ ਆਪਾਂ ਕਾਟ ਚੱਕਾਂਗੇ ਜੀ ਇੱਥੇ, ਠੀਕ ਹੈ ਜੀ। ਇਹ 8.5 ਇੰਚ ਦੇ ਨਿਸ਼ਾਨ ਲਾਈ ਸੀ, ਇੱਥੋਂ ਆਪਾਂ ਕਾਟ ਪਾਉਣੀ ਸ਼ੁਰੂ ਕਰੀ ਹੈ ਜੀ। ਜਿਹੜੀ ਆਪਾਂ ਨੇ ਇੱਥੇ ਹੀ ਲਿਆ ਕੱਢਣੀ ਹੈ ਜੀ ਬਾਹਰ ਸਿਲਾਈ, ਠੀਕ ਹੈ ਜੀ। ਜਿਹੜੀ ਆਪਾਂ ਸਿਲਾਈ ਲਾਉਣੀ, ਉਹ ਇੱਥੇ ਲਾਉਣੀ ਹੈ ਸਿਲਾਈ ਆਪਾਂ ਨੇ। ਜਿਹੜੀ ਬਾਂਹ ਦੀ ਸਿਲਾਈ ਸੀ, ਉਹ ਇੱਥੇ ਲਾਉਣੀ, ਥੋੜ੍ਹੇ ਜਿਹੇ ਜੋੜਾਂ ਕਰਕੇ ਪਤਾ ਨਹੀਂ ਲੱਗ ਰਿਹਾ। ਤੇ ਇੱਥੇ ਆਪਾਂ 6.5 ਇੰਚ ਦੀ ਫਿਟਿੰਗ ਦੇ ਦਾਂਗੇ ਥੋੜ੍ਹੀ ਥੋੜ੍ਹੀ ਕਰਕੇ, ਮਤਲਬ ਇਹ ਥੋੜ੍ਹੀ ਗੋਲਾਈ 'ਚ ਲੈ ਕੇ ਜਾਵਾਂਗੇ ਫਿਟਿੰਗ। 6 ਅੱਧੀ ਬਾਂਹ ਦੇ ਅਕੋਰਡਿੰਗ ਆਪਾਂ ਬਾਂਹ ਮੂਹਰੀ ਰੱਖ ਕੇ 6.5 ਇੰਚ ਦੀ, ਉਹਦੇ ਅਕੋਰਡਿੰਗ ਹੀ ਆਪਾਂ ਕਾਟ ਪਾਵਾਂਗੇ ਜੀ। ਥੋੜ੍ਹੀ ਫਿਟਿੰਗ ਵਾਲੀ ਬਾਂਹ ਬਣਾਉਣੀ ਹੈ ਜੀ ਇਹਨਾਂ ਦੀ। ਤੁਹਾਨੂੰ ਕਾਟ ਪਾ ਕੇ ਦੱਸਦੀ ਹਾਂ ਜੀ ਮੈਂ। ਆਪਾਂ ਇਹ ਮੋਢੇ ਦੀ ਕਾਟ ਪਾਵਾਂਗੇ, ਜਿਵੇਂ ਜਿਵੇਂ ਨਿਸ਼ਾਨ ਲਾਇਆ ਉਹਦੇ ਅਕੋਰਡਿੰਗ ਹੀ ਕਾਟ ਪਾਵਾਂਗੇ ਸਾਰੀ, ਠੀਕ ਹੈ ਜੀ। ਇੱਧਰੋਂ ਹੀ ਕਾਟ ਪਾ ਲਾਂਗੇ ਆਪਾਂ। ਇਹ ਵੀ ਕਾਟ ਆਪਾਂ ਗੋਲਾਈ ਵਿੱਚ ਹੀ ਪਾਵਾਂਗੇ। ਜੇ ਥੋੜ੍ਹੀ ਫਿਟਿੰਗ ਨਾਲ ਬਾਹਾਂ ਬਣਾਉਣੀਆਂ ਹੈ, ਫਿਰ ਗੋਲਾਈ ਵਿੱਚ ਹੀ ਕਾਟ ਪਾਵਾਂਗੇ ਜੀ, ਬਾਹਰ ਕੱਢ ਦਾਂਗੇ, ਠੀਕ ਹੈ ਜੀ। ਜਿਹੜੀ ਆਪਾਂ ਨੇ ਸਿਲਾਈ ਲਾਉਣੀ, ਇੱਥੇ ਲਾਉਣੀ, ਟੱਕ ਤੇ ਸਿਲਾਈ ਲਾਉਣੀ ਹੈ ਜੀ। ਸਿਲਾਈ ਗੋਲਾਈ 'ਚ ਰੱਖ ਕੇ ਹੀ ਸਿਲਾਈ ਲਾਉਣੀ ਹੈ ਜੀ। ਥੋੜ੍ਹੀ ਜੋੜ ਜਿਹੇ ਕਰਕੇ ਪਤਾ ਨਹੀਂ ਲੱਗ ਰਿਹਾ ਜੀ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।